ਅੱਜ ਮਿਤੀ ਚੌਵੀ ਨਵੰਬਰ ਦੋ ਹਜ਼ਾਰ ਚੌਵੀ ਨੂੰ ਬਿਲਗਾ ਸ਼ਹਿਰ ਵਿਖੇ ਐਸਐਸਪੀ ਹਰਕਮਲਪ੍ਰੀਤ ਸਿੰਘ ਜੀ ਖੱਖ, ਆਈਪੀਐਸ ਜਗਰੂਪ ਕੌਰ ਬਾਠ, ਡੀਐਸਪੀ ਸਰਵਣ ਸਿੱਘ ਜੀ ਬੱਲ ਫਿਲੌਰ ਜੀ ਦੇ ਦਿਸ਼ਾ ਨਿਰਦੇਸ਼ ਹੇਠਾਂ ਮੁੱਖ ਅਫਸਰ ਥਾਣਾ ਬਿਲਗਾ ਰਾਕੇਸ਼ ਕੁਮਾਰ ਜੀ ਤੇ ਆਪਣੀ ਪੁਲਿਸ ਪਾਰਟੀ ਅਤੇ ਥਾਣਾ ਨੂਰਮਹਿਲ ਦੇ ਮੁੱਖ ਅਫਸਰ ਦਿਲਬਾਗ ਸਿੰਘ ਤੇ ਟ੍ਰੈਫਿਕ ਇੰਸਪੈਕਟਰ ਕੇਵਲ ਸਿੰਘ ਅਤੇ ਨਾਲ ਪੰਜ ਚੌਕੀਆਂ ਦੇ ਇੰਚਾਰਜ ਤੇ ਹੋਰ ਸਟਾਫ ਨੂੰ ਲੈ ਕੇ ਬਿਲਗਾ ਦੇ ਵੱਖ-ਵੱਖ ਮੁਹੱਲਿਆਂ ਵਿੱਚ ਫਲੈਗ ਮਾਰਚ ਕੀਤਾ ਗਿਆ ਅਤੇ ਕਾਫੀ ਘਰਾਂ ਦੀ ਚੈਕਿੰਗ ਵੀ ਕੀਤੀ ਗਈ ਅਤੇ ਇਸੇ ਲੜੀ ਦੌਰਾਨ ਵਾਹਨਾਂ ਦੇ ਚਲਾਨ ਵੀ ਕੀਤੇ ਗਏ ਅਤੇ ਕਈ ਮੋਟਰਸਾਈਕਲਾਂ ਦੇ ਕਾਗਜ਼ ਪੱਤਰ ਪੂਰੇ ਨਾ ਹੋਣ ਕਾਰਨ ਮੋਟਰਸਾਈਕਲ ਬੌਂਡ ਕੀਤੇ ਗਏ। ਬਿਲਗਾ ਤੋਂ ਪੱਤਰਕਾਰ ਰਮਨ ਮਾਹੀ ਦੇ ਬਿਲਗਾ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਐਸਐਸਪੀ ਜਲੰਧਰ ਰੂਰਲ ਜੀ ਦੇ ਹੁਕਮਾਂ ਅਨੁਸਾਰ ਅੱਜ ਕਸਬਾ ਬਿਲਗਾ ਵਿੱਚ ਐਸਐਚਓ ਨੂਰਮਹਿਲ, ਚੌਂਕੀ ਇੰਚਾਰਜ ਅਪਰਾ ਤੇ ਪੰਜ ਚੌਂਕੀ ਇੰਚਾਰਜ ਹੋਰ ਤੇ ਅ, ਗੁਰਾਇਆ ਤੇ ਫਿਲੌਰ ਦੀ ਪੁਲਿਸ ਅਤੇ ਹੈੱਡਕੁਆਟਰ ਤੋਂ ਆਈ ਪੁਲਿਸ ਦੇ ਨਾਲ ਸੌ ਦੇ ਕਰੀਬ ਕਰਮਚਾਰੀਆਂ ਰਾਹੀਂ ਜਿਹੜਾ ਸ਼- ਕਸਬਾ ਵਿੱਚ ਵੱਖ-ਵੱਖ ਥਾਈਂ ਜਿਹੜੀ ਅਲੱਗ-ਅਲੱਗ ਮੋੜਾਂ ਤੇ ਨਾਕਾਬੰਦੀ ਕਰਕੇ ਤੇ ਕਾਰਡਨ ਕਰਕੇ ਬਕਾਇਦਾ ਸ਼ਹਿਰ ਵਿੱਚ ਚੈਕਿੰਗ ਕੀਤੀ ਗਈ ਹੈ। ਇਹ ਚੈਕਿੰਗ ਦੌਰਾਨ ਜਿਹੜੇ ਵੀ ਕੋਈ ਹੁਣ ਤੱਕ ਦੇ ਕ੍ਰਿਮੀਨਲ ਲੋਕ ਨੇ, ਜਿਹੜੇ ਇੱਥੇ ਰਹਿੰਦੇ ਨੇ, ਉਹਨਾਂ ਤੇ ਤੇ ਜਿਹੜੇ ਡਾਊਟਫੁਲ ਸੀ, ਉਹਨਾਂ ਦੇ ਘਰਾਂ ਤੇ ਰੇਡ ਕੀਤੇ ਗਏ ਹੈ ਤੇ ਅੱਗੇ ਵੀ ਇਹ ਜਾਰੀ ਰਹਿਣਗੇ। ਇਹ ਜਿਹੜੀ ਹੈ ਇਹ ਚੈਕਿੰਗ ਅੱਜ ਦੀ, ਇਹ ਸ਼ਹਿਰ ਵਿੱਚ ਅਮਨ ਅਮਾਨ ਕਾਇਮ ਰੱਖਣ ਲਈ, ਮਾੜੇ ਅਨਸਰਾਂ ਨੂੰ ਭਜਾਉਣ ਲਈ ਅਤੇ ਜਿਹੜੇ ਆ ਰਹੇ ਨਗਰ ਪ- ਪੰਚਾਇਤ ਦੇ ਇਲੈਕਸ਼ਨਾਂ ਦੇ ਮੱਦੇਨਜ਼ਰ ਕੀਤੀ ਗਈ ਹੈ।
ਤੇ ਸਰ, ਚੈਕਿੰਗ ਕੀਤੀ ਗਈ, ਕੁਛ ਹੱਥ ਲੱਗਾ?
ਇਹਦੀ ਅਸੀਂ ਵੱਖ-ਵੱਖ ਨਾਕਿਆਂ ਤੋਂ ਤੇ ਫਿਲਹਾਲ ਲਈ ਸਟੱਡੀ ਚੱਲ ਰਹੀ ਹੈ ਜੀ, ਰਿਪੋਰਟ ਲੈ ਰਹੇ ਹਾਂ ਤੇ ਫਾਈਨਲ ਰਿਪੋਰਟ ਟੱਚ ਹੋਣ ਤੋਂ ਬਾਅਦ ਹੀ ਅਸੀਂ ਦੱਸ ਸਕਦੇ ਹਾਂ ਵੀ ਕੀ ਸਾਡੀ ਰਿਕਵਰੀ ਹੋਈ ਹੈ ਜੀ।
ਜਿਵੇਂ ਕਿ ਸਰ, ਵੱਖ ਵੱਖ ਜਗ੍ਹਾ ਤੇ ਨਾਕੇ ਲੱਗੇ, ਕਿੰਨੇ ਕੁ ਚਲਾਨ ਹੋ ਗਏ?
ਇਹ ਰਿਪੋਰਟ ਲੈ ਰਹੇ ਹਾਂ ਜੀ ਅਸੀਂ ਉਹਨਾਂ ਤੋਂ।
ਕਿੰਨੇ?
ਅਲੱਗ-ਅਲੱਗ ਚੌਂਕੀ ਚਾਰਜ ਲੱਗੇ ਸੀ। ਨਹੀਂ, ਇਦਾਂ ਫਿਗਰ ਮੈਂ ਲੈ ਕੇ ਫਿਰ ਦੱਸ ਸਕਦਾ ਤੁਹਾਨੂੰ ਦੱਸ।
ਇੱਕ ਸਰ, ਜੋ ਕੱਲ੍ਹ ਦੇਖਿਆ ਗਿਆ ਤੇ ਲੁੱਟ ਹੋਈ ਬਿਲਗਾ ਦੇ ਵਿੱਚ, ਉਸ ਬਾਰੇ?
ਬਿਲਕੁਲ, ਅਸੀਂ ਉਹਨੂੰ ਕੈਮਰੇ ਰਾਹੀਂ ਬਾਤ ਕਰ ਰਹੇ ਹਾਂ। ਅਸੀਂ ਬੜੀ ਦੂਰ ਤੱਕ ਮਤਲਬ ਚਲੇ ਗਏ ਹਾਂ ਤੇ ਜਲਦੀ ਹੀ ਉਹਨਾਂ ਨੂੰ ਦੋਸ਼ੀਆਂ ਨੂੰ ਫੜ ਕੇ ਜਿਹੜਾ ਸਜ਼ਾ ਦਵਾਈ ਜਾਵੇਗੀ।